ਮਸ਼ਹੂਰ ਗੀਤਕਾਰ Babu Singh Maan, ਮਾਨ ਮਰਾੜਾਂ ਵਾਲੇ ਦੀ ਧਰਮ ਪਤਨੀ Gurnam Kaur ਦਾ ਅੱਜ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈਗੀ ਅੱਜ ਕੀਤੀ ਜਾਣੀ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਮਰਾੜ ਕਲਾਂ ਵਿੱਚ ਮੌਜੂਦ ਹਾਂ। ਮਰਾੜ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਨੇ ਵੱਡੀ ਗਿਣਤੀ ਵਿੱਚ ਆਉਣੇ ਸ਼ੁਰੂ ਹੋ ਗਏ ਨੇ ਅਤੇ ਜਿਹੜੀ ਅੰਤਿਮ ਅਰਦਾਸ ਜਿਹੜੀ ਹੈਗੀ ਹੈ ਉਹ ਇੱਥੇ ਕੀਤੀ ਜਾਣੀ ਹੈ। ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਅੰਤਿਮ ਅਰਦਾਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅੱਜ ਸੰਗੀਤ ਜਗਤ ਅਤੇ ਰਾਜਨੀਤਿਕ ਜਿਹੜੀ ਹਸਤੀਆਂ ਨੇ ਉਹ ਪਹੁੰਚਣਗੀਆਂ ਅਤੇ ਇਸ ਅੰਤਿਮ ਅਰਦਾਸ ਵਿੱਚ ਹਿੱਸਾ ਲੈਣਗੀਆਂ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਮਰਾੜ ਪਿੰਡ ਦੀਆਂ ਤਸਵੀਰਾਂ ਨੇ, ਜੋ ਕਿ ਫਰੀਦਕੋਟ ਵਿੱਚ ਪੈਂਦਾ ਹੈ ਅਤੇ ਮਾਨ ਮਰਾੜਾਂ ਵਾਲੇ ਜਿਹੜੇ ਨੇ ਬਹੁਤ ਉੱਘੇ ਗੀਤਕਾਰ ਰਹੇ ਨੇ। ਉਹਨਾਂ ਦੀ ਧਰਮ ਪਤਨੀ ਨੂੰ ਸਮਰਪਿਤ ਅੱਜ ਦਾ ਇਹ ਅੰਤਿਮ ਅਰਦਾਸ ਦਾ ਕਾਰਜਕ੍ਰਮ ਜਿਹੜਾ ਹੈ ਰਹਿਣ ਵਾਲਾ ਹੈ। ਤੇ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਵੱਡੇ ਇੰਤਜ਼ਾਮਾਤ ਜਿਹੜੇ ਨੇ ਉਹ ਕੀਤੇ ਗਏ ਨੇ, ਕਿਉਂਕਿ ਰਾਜਨੀਤਿਕ ਦੇ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਜਿਹੜੀ ਸੰਗੀਤ ਜਗਤ ਨਾਲ ਜੁੜੀ ਹੋਈ ਹਸਤੀਆਂ ਨੇ ਉਹ ਇੱਥੇ ਹਿੱਸਾ ਲੈਣਗੀਆਂ ਅਤੇ ਅਮਿਤੋਜ ਮਾਨ ਜਿਹੜੇ ਨੇ ਉਹ ਇਸ ਵਕਤ ਇੱਥੇ ਜੋ ਲੋਕ ਆ ਰਹੇ ਨੇ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈਗਾ ਇਸ ਪਾਸੇ, ਜਿੱਥੇ ਕਿ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਹੈਗੀ ਆ ਉਹ ਕੀਤੀ ਜਾਣੀ ਹੈ। ਤਾਂ ਜਿਹੜੇ ਲੋਕ ਆ ਜਾ ਰਹੇ ਨੇ, ਉਹਨਾਂ ਦੇ ਲਈ ਵਿਵਸਥਾ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਅਤੇ ਸੰਗੀਤ ਜਗਤ ਦੀ ਗੱਲ ਕੀਤੀ ਜਾਵੇ ਤਾਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਅੱਜ ਇੱਥੇ ਪਹੁੰਚਣਗੀਆਂ ਤੇ ਇਸ ਕਾਰਜਕ੍ਰਮ ਵਿੱਚ ਹਿੱਸਾ ਲੈਣਗੀਆਂ। ਇਸ ਦੇ ਨਾਲ ਗੱਲ ਕੀਤੀ ਜਾਵੇ ਤਾਂ ਅਗਲੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਪਾਸੇ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਤਮਾਮ ਕਾਰਜਕ੍ਰਮ ਜਿਹੜੇ ਨੇ ਉਹ ਹੋਣੇ ਨੇ ਅਤੇ ਇਸ ਵਕਤ ਵੱਡੀ ਗਿਣਤੀ ਵਿੱਚ ਪਿੰਡ ਦੇ ਨਾਲ ਨਾਲ ਜੋ ਆਸ-ਪਾਸ ਦੇ ਤੇ ਜੋ ਇਹਨਾਂ ਨੂੰ ਚਾਹੁਣ ਵਾਲੇ ਨੇ ਉਹ ਇੱਥੇ ਲੋਕ ਇਸ ਵਕਤ ਪਹੁੰਚਣੇ ਸ਼ੁਰੂ ਨੇ। ਅਤੇ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਇਹ ਮਰਾੜ ਪਿੰਡ ਦੀ ਤਸਵੀਰ ਹੈ, ਜਿੱਥੇ ਕਿ ਕੁਝ ਸਮੇਂ ਬਾਅਦ ਹੀ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਸ਼ੁਰੂ ਹੋਵੇਗਾ। ਤਾਂ ਉਸ ਦੀਆਂ ਇਹ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵੇਖ ਸਕਦੇ ਹੋ ਇਸ ਵਕਤ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਨੇ ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਉਹ ਕੀਤਾ ਜਾਣਾ, ਤਾਂ ਉਸ ਦੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਹਾਲ ਦੀ ਘੜੀ ਜਿਹੜੇ ਉਹਨਾਂ ਨੂੰ ਮਿਲਣ ਵਾਲੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਚਾਹੁਣ ਵਾਲੇ ਲੋਕ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ। ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਦੀ ਪੂਰੀ ਜਿਹੜੀ ਹੈਗੀ ਹੈ ਉਸ ਦਾ ਬੰਦੋਬਸਤ ਇੱਥੇ ਕੀਤਾ ਗਿਆ। ਮੈਟਲ ਡਿਟੈਕਟਰਸ ਜਿਹੜੇ ਨੇ ਉਹ ਲਗਾਏ ਗਏ ਨੇ। ਅਤੇ ਇਸ ਵਕਤ ਇਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਤਸਵੀਰ ਹੈ, ਜਿੱਥੇ ਕਿ ਤਮਾਮ ਕਾਰਜਕ੍ਰਮ ਹੋਣੇ ਨੇ, ਤਮਾਮ ਲੋਕ ਜਿਹੜੇ ਨੇ ਉਹ ਇੱਥੇ ਪਹੁੰਚਣੇ ਨੇ। ਤਾਂ ਇੱਥੇ ਕੁਝ ਲੋਕ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਹੈ ਪਰਿਵਾਰ ਨੂੰ ਇਹ।
ਹਾਂਜੀ, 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 ਹਾਂਜੀ। ਸਾਡੇ ਤਾਂ ਮਾਤਾ ਜੀ ਸੀ, ਚਾਚੀ ਜੀ ਸੀ ਸਕੇ। ਬੰਦਾ ਤਾਂ ਮੇਰਾ ਦੇਸੀ ਜਿਹਾ ਹੀ ਹੈ।
ਇਹ ਲੱਗਦਾ ਹੈ ਬਹੁਤ ਵੱਡੀ ਕਮੀ ਜਿਹੜੀ ਹੈਗੀ ਉਹਨਾਂ ਦੀ।
ਹਾਂਜੀ, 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 ਹਾਂਜੀ।
ਬਹੁਤ ਜ਼ਿਆਦਾ।
ਹਮੇਸ਼ਾ ਯਾਦ ਰਹਿਣਗੇ?
ਹਾਂ, ਯਾਦ ਹੀ ਹੈ, ਸਾਡੇ ਤਾਂ ਅੱਖਾਂ ਦੇ ਮੂਹਰੇ ਫੋਟੋ ਹੈ ਜੀ। ਦਿਲ 'ਚ ਤੇ ਇੱਥੇ ਲਿਖਿਆ ਹੋਇਆ। ਸਾਨੂੰ ਪੜ੍ਹਾਉਂਦੇ ਵੀ ਰਹੇ ਹੈ। ਪੰਜਵੀਂ ਕਲਾਸ ਮੈਂ ਇੱਥੋਂ ਹੀ ਕੀਤੀ ਸੀ।
ਕਿਹੜੀ ਗੱਲ ਹਮੇਸ਼ਾ ਚੇਤੇ ਰਹੇਗੀ ਉਹਨਾਂ ਦੀ? ਪੜ੍ਹਾਉਣਾ ਚੇਤੇ ਰਹੇਗਾ, ਪਰਿਵਾਰ ਨਾਲ ਚੇਤੇ?
ਵਰਦੀ ਵਾਲੀ ਚੇਤੇ ਰਹੂਗੀ ਜੀ।
ਉਹ ਕਿਹੜੀ ਗੱਲ ਸੀਗੀ?
ਉਹ ਜਦ ਪਹਿਲੋਂ ਪਹਿਲੋਂ ਪੁਲਿਸ ਵਾਲਿਆਂ ਨੇ ਨਹੀਂ ਪਾਈਆਂ ਹੁੰਦੀਆਂ ਨਿੱਕਰਾਂ ਜਿਹੀਆਂ ਅੜੀਆਂ ਅੜੀਆਂ, ਜੇਬਾਂ ਵਾਲੀਆਂ, ਖਾਕੀ ਜੀਨ ਦੀਆਂ, ਜਾਲੀ ਵਾਲੀ ਸ਼ਰਟ ਤੇ ਜੀਨ ਦੀ, ਉਹ ਸ਼ੁਰੂਆਤ ਇਹਨਾਂ ਕੀਤੀ ਸੀ ਇੱਥੇ ਆ ਕੇ ਜੀ।
ਅੱਛਾ, ਇਹਨਾਂ ਨੇ ਸ਼ੁਰੂਆਤ ਕੀਤੀ ਸੀ?
ਹਾਂਜੀ, ਹਾਂਜੀ, ਇੱਥੇ ਸਕੂਲ ਹੁੰਦਾ ਸੀ ਉਦੋਂ। ਅੱਛਾ। ਆਹ ਜਿਹੜਾ ਹੁਣ ਆਂਗਣਵਾੜੀ ਜਿਹਾ ਬਣਿਆ ਪਿਆ, ਇੱਥੇ ਹੁੰਦਾ ਸੀ। ਠੀਕ। ਫਿਰ ਉੱਧਰ ਜਾ ਵੜੇ ਜੰਡ ਸਾਹਿਬ ਰੋਡ ਤੇ। ਠੀਕ ਹੈ।
ਠੀਕ। ਬਿਲਕੁਲ, ਤਸਵੀਰ ਤੁਸੀਂ ਵੇਖ ਰਹੇ ਹੋ ਇਸ ਵਕਤ ਤਾਂ ਵੱਡੀ ਗਿਣਤੀ ਵਿੱਚ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਥੇ ਲੋਕਾਂ ਨੇ ਪਹੁੰਚਣਾ ਤੇ ਇਸ ਜਗ੍ਹਾ ਦੇ ਉੱਪਰ ਫੁੱਲ ਜਿਹੜੇ ਨੇ ਉਹ ਅਰਪਿਤ ਕੀਤੇ ਜਾਣੇ ਨੇ। ਤਾਂ ਇਹ ਮਾਤਾ ਜੀ ਦੀ ਫੋਟੋ ਹੈਗੀ ਹੈ, ਤਸਵੀਰ ਉਹਨਾਂ ਦੀ ਹੈਗੀ ਹੈ ਜੋ ਕਿ ਤੁਸੀਂ ਇਸ ਵਕਤ ਵੇਖ ਰਹੇ ਹੋ। ਤੇ ਵੱਡੀ ਗਿਣਤੀ ਵਿੱਚ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ ਉਹ ਇੱਥੇ ਪਹੁੰਚ ਰਹੇ ਨੇ ਅਤੇ ਆਪਣੇ ਸ਼ਰਧਾ ਦੇ ਫੁੱਲ ਜਿਹੜੇ ਨੇ ਉਹਨਾਂ ਨੂੰ ਅਰਪਿਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਮਰਾੜ ਕਲਾਂ ਪਿੰਡ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਜੋ ਕਿ ਫਰੀਦਕੋਟ ਵਿੱਚ ਪੈਂਦਾ ਹੈ ਅਤੇ ਗੁਰਦੁਆਰਾ ਸਾਹਿਬ ਹੈਗਾ ਇੱਧਰਲੇ ਪਾਸੇ, ਜਿੱਥੇ ਕਿ ਇਸ ਵਕਤ ਜਿਹੜਾ ਜੋ ਲੋਕ ਆ ਰਹੇ ਨੇ ਉਹਨਾਂ ਨਤਮਸਤਕ ਹੋ ਰਹੇ ਨੇ ਸਮੇਂ ਅਨੁਸਾਰ। ਅਤੇ ਕਿਉਂਕਿ ਫਰੀਦਕੋਟ ਤੋਂ ਕਾਫੀ ਦੂਰ ਇਹ ਪਿੰਡ ਪੈ ਜਾਂਦਾ ਹੈ ਤੇ ਮਨਤਾਰ ਸਿੰਘ ਬਰਾੜ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ, ਮੁੱਖ ਸੰਸਦੀ ਸਕੱਤਰ ਰਹੇ ਨੇ ਪੰਜਾਬ ਦੇ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਬਾਰੇ, ਮਾਤਾ ਜੀ ਬਾਰੇ ਕੀ ਕੁਝ ਉਹਨਾਂ ਦਾ ਕਹਿਣਾ ਹੈ, ਕਿਸ ਤਰੀਕੇ ਦਾ ਰਿਲੇਸ਼ਨ ਜਿਹੜਾ ਹੈਗਾ ਉਹਨਾਂ ਦਾ ਰਿਹਾ ਹੈ। ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਵੇਖ ਰਹੇ ਹੋ। ਅਤੇ ਇਸ ਪਾਸੇ ਗੱਲ ਕੀਤੀ ਜਾਵੇ ਤਾਂ ਵੱਡੇ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ ਅਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਪੂਰਾ ਇਹ ਪ੍ਰੋਗਰਾਮ ਰਹਿਣ ਵਾਲਾ ਹੈ ਅਤੇ ਕਿਸ ਤਰੀਕੇ ਦਾ ਕਾਰਜਕ੍ਰਮ ਜਿਹੜਾ ਹੈਗਾ ਇੱਥੇ ਹੋਣ ਵਾਲਾ ਹੈ। ਤਾਂ ਮਨਤਾਰ ਸਿੰਘ ਬਰਾੜ ਜੀ ਮੌਜੂਦ। ਬਰਾੜ ਸਾਹਿਬ ਜੀ, ਬਰਾੜ ਸਾਹਿਬ, ਮਾਤਾ ਜੀ ਨੇ ਜਿਹੜੇ, ਕਿਸ ਤਰੀਕੇ ਦਾ ਰਿਲੇਸ਼ਨ ਰਿਹਾ ਇਹਨਾਂ ਦਾ? ਜੀ ਬਰਾੜ ਸਾਹਿਬ, ਮਾਤਾ ਜੀ ਨੇ Gurnam Kaur ਜੀ, ਉਹਨਾਂ ਦੇ ਅੰਤਿਮ ਅਰਦਾਸ ਅੱਜ, ਕਿਸ ਤਰੀਕੇ ਦਾ ਸੀਗੀ ਸ਼ਖਸੀਅਤ ਉਹਨਾਂ ਦੀ?
ਦੇਖੋ ਜੀ, ਜਿਹੜਾ ਮੇਰਾ ਪਰਿਵਾਰਕ ਦੋ ਪੀੜ੍ਹੀਆਂ ਦਾ ਨਾਤਾ ਹੈ। ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਜਸਵਿੰਦਰ ਸਿੰਘ ਜੀ ਬਰਾੜ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 'ਚ ਰਹਿ ਕੇ ਹਲਕਾ ਕੋਟਕਪੂਰਾ ਦੀ ਨੁਮਾਇੰਦਗੀ ਕੀਤੀ।
ਉਹਨਾਂ ਦੇ ਪਰਮ ਮਿੱਤਰ ਸਨ ਸਰਦਾਰ ਬਾਬੂ ਸਿੰਘ ਜੀ ਮਾਨ। ਜਦੋਂ ਮੇਰੇ ਪਿਤਾ ਜੀ 1980 ਦੇ ਵਿੱਚ ਫਰੀਦਕੋਟ ਹਲਕੇ ਤੋਂ ਇਲੈਕਸ਼ਨ ਲੜੇ ਤੇ ਉਹਨਾਂ ਨੇ ਇੱਕ ਭਰਾ ਦਾ, ਕਿਉਂਕਿ ਮੇਰੇ ਪਿਤਾ ਜੀ ਦੇ ਕੋਈ ਭਾਈ ਨਹੀਂ ਸੀ, ਇੱਕ ਭਰਾ ਦਾ ਰੋਲ ਬਾਬੂ ਸਿੰਘ ਮਾਨ ਹੋਰਾਂ ਨੇ ਅਦਾ ਕੀਤਾ, ਉਹਨਾਂ ਦੀ ਮਦਦ ਕੀਤੀ ਇੱਕ ਭਰਾ ਬਣ ਕੇ ਇਸ ਹਠਾੜ ਦੇ ਇਲਾਕੇ ਦੇ ਵਿੱਚ। ਤੇ ਅੱਜ ਅਸੀਂ Babu Singh Maan ਜੀ ਦੀ ਧਰਮ ਪਤਨੀ ਬੀਬੀ Gurnam Kaur ਜੀ, ਜੋ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀਆਂ ਅੰਤਿਮ ਅਰਦਾਸ ਦੇ ਸ਼ਾਮਲ ਹੋਣ ਲਈ ਸਾਰੇ ਜਣੇ ਇੱਥੇ ਪਹੁੰਚੇ ਹੈ। ਉਹਨਾਂ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ। ਇੱਕ ਔਰਤ ਨਾਲ ਹੀ ਘਰ ਬੱਝਦਾ ਹੈ। ਜੇ Babu Singh Maan ਹੋਰੀ ਇਸ ਮੁਕਾਮ ਦੇ ਉੱਤੇ ਪਹੁੰਚੇ ਹੈ ਤੇ ਉਹਦੇ ਵਿੱਚ ਸਤਿਕਾਰਯੋਗ ਮਾਤਾ ਜੀ ਦਾ ਬਹੁਤ ਵੱਡਾ ਹੱਥ ਸੀਗਾ। ਅੱਜ ਇੱਕ ਨਾ ਪੂਰਿਆ ਜਾ ਸਕਣ ਵਾਲਾ ਜਿਹੜਾ ਘਾਟਾ ਹੈ, ਉਹ ਮਾਨ ਪਰਿਵਾਰ ਨੂੰ ਤਾਂ ਪਿਆ ਹੀ ਪਿਆ, ਲੇਕਿਨ ਸਾਡੇ ਇਲਾਕੇ ਨੂੰ ਤੇ ਸਮਾਜ ਨੂੰ ਵੀ ਪਿਆ। ਮੈਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਹ ਸਤਿਕਾਰਯੋਗ ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੀਂ ਤੇ ਸਾਨੂੰ ਸਾਰਿਆਂ ਨੂੰ ਤੇ ਮਾਨ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।
ਕਹਿੰਦੇ ਕਿ ਟੀਚਰ ਸੀਗੇ, ਕਹਿੰਦੇ ਇਸ ਇਲਾਕੇ ਵਿੱਚ ਵਰਦੀ ਲੈ ਕੇ ਆਉਣ ਵਾਲੇ ਉਹੀ ਬੰਦੇ ਸੀਗੇ ਜੋ ਸਕੂਲਾਂ 'ਚ ਵਰਦੀ ਲੱਗਦੀ, ਕਹਿੰਦੇ ਆਹੀ ਸ਼ਖਸੀਅਤ ਜਿਹਨੇ ਕਿ ਜਿਹੜੇ ਕਿ ਸਰਕਾਰੀ ਸਕੂਲ 'ਚ ਇਸ ਇਲਾਕੇ ਵਿੱਚ ਵਰਦੀ ਜਿਹੜੀ ਪਹਿਲੀ ਵਾਰ ਆਈ ਸੀ ਤਾਂ ਇਹੀ ਲੈ ਕੇ ਆਏ ਸੀ।
ਬੜੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਜੀ ਇਹਨਾਂ ਦੀਆਂ। ਮਤਲਬ Babu Singh Maan ਦੀ ਜੀ ਜਿਹੜੇ ਸੰਗੀਤਕਾਰ ਵੀ ਹੈ ਔਰ ਉਹਨਾਂ ਨੇ ਬਹੁਤ ਵਧੀਆ ਸੰਗੀਤ ਜਿਹੜੇ ਲਿਖੇ ਹੈ, ਉਹਦੇ ਵਿੱਚ ਵੀ ਇੱਕ ਪ੍ਰੇਰਨਾ ਇਹਨਾਂ ਕੋਲੋਂ ਵੀ ਉਹਨਾਂ ਨੂੰ ਮਿਲੀ, ਜਿਹਦੇ ਕਰਕੇ ਲਿਖੇ। ਬਾਕੀ ਤੁਸੀਂ ਵਰਦੀ ਦੀ ਗੱਲ ਕਰਦੇ ਆ ਜਾਂ ਇਹ ਕੰਮ ਤਾਂ ਜੇ ਸਮਾਜ ਸੇਵੀ ਕੰਮਾਂ ਦੇ ਤਾਂ ਉਹ ਅੱਗੇ ਚੱਲਦੇ ਹੀ ਚੱਲਦੇ ਸੀ।
ਤਾਂ ਬਿਲਕੁਲ ਬਰਾੜ ਸਾਹਿਬ ਇਸ ਵਕਤ ਸਾਡੇ ਨਾਲ ਮੌਜੂਦ ਸੀਗੇ। ਤਾਂ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਵੱਡਾ ਇਹ ਘਾਟਾ ਜਿਹੜਾ ਪਰਿਵਾਰ ਨੂੰ ਪਿਆ ਹੈ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਸ ਵਕਤ ਕਾਰਜਕ੍ਰਮ ਜਿਹੜਾ ਸ਼ੁਰੂ ਹੋਣਾ ਹੈ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅੱਜ ਰਾਜਨੀਤਿਕ ਤੌਰ ਤੇ ਅਤੇ ਸੰਗੀਤ ਜਗਤ ਨਾਲ ਜੁੜੇ ਹੋਏ ਲੋਕ ਜਿਹੜੇ ਨੇ ਅੱਜ ਇੱਥੇ ਪਹੁੰਚਣਗੇ ਅਤੇ ਮਾਤਾ ਜੀ ਨੂੰ ਨਤਮਸਤਕ ਹੋਣਗੇ। ਪਿੰਡ ਮਰਾੜਕ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।